ਹਾਂਜੀ ਪ੍ਰਧਾਨ ਜੀ।
ਮੈਂ ਤੇਜਵੰਤ ਸਿੰਘ ਸਿੱਧੂ, ਪ੍ਰਧਾਨ ਮਹੱਲਾ ਹਰਕ੍ਰਿਸ਼ਨ ਨਗਰ, ਐਡਵਾਈਜ਼ਰ ਬੀਬੀ ਮਨਜੀਤ ਕੌਰ ਜੀ ਸਰੋਏ। ਅੱਜ ਦੇ ਸਮਾਗਮ ਵਿੱਚ ਪਹੁੰਚੇ ਗਿੱਲ ਸਾਹਿਬ, ਬਾਬਾ ਜੀ, ਮੈਡਮ ਜੀ ਤੇ ਹੋਰ ਮੁਹੱਲੇ ਦੇ ਮੋਹਤਬਰ ਸੱਜਣ। ਇਹ ਸਾਲ ਇਲੈਕਸ਼ਨਾਂ ਦਾ ਸਾਲ ਸ਼ੁਰੂ ਹੋ ਰਿਹਾ। ਆਉਣ ਵਾਲੇ ਸਮੇਂ ਵਿੱਚ ਹਲਕਾ ਦੱਖਣੀ ਜਿਹੜਾ ਲਵਾਰਸ ਪਿਆ, ਇੱਕ MLA ਦਿੱਤੀ ਆ ਜਿਹੜੀ ਕਿ ਮੂੰਗਫਲੀ ਦੇ ਵੀ ਠੇਕੇ ਦਿੰਦੀ ਆ। ਕੰਮ ਕੋਈ ਵੀ ਹੈ, ਉਹ ਆਪ ਕਰਦੀ ਆ। ਕਾਉਂਸਲਰ ਨੂੰ ਵੀ ਕੋਈ ਪਤਾ ਨਹੀਂ ਵੀ ਕਿਹੜਾ ਕੰਮ ਆ, ਕਿਹੜਾ ਹੋਣਾ, ਕਿਹੜਾ ਨਹੀਂ ਹੋਣਾ, ਟਿਊਬਵੈੱਲਾਂ ਦੇ ਠੇਕੇ। ਤੇ ਇਹ ਲਵਾਰਸੀ ਇਲਾਕਾ ਪਿਆ। ਹੁਣ ਕਾਂਗਰਸ ਨੇ ਬਾਬਾ ਜੀ ਨੂੰ ਇਸ਼ਾਰਾ ਕਰਿਆ ਤੇ ਬੀਬੀ ਮਨਜੀਤ ਕੌਰ ਜੀ ਸਰੋਏ, ਜੋ ਕਿ ਇਸ ਹਲਕੇ ਤੋਂ ਦੋ ਵਾਰ ਇਲੈਕਸ਼ਨ ਲੜੀ ਹੈ ਇਹਨਾਂ ਨੇ। ਪਹਿਲੀ ਵਾਰ ਤਾਂ ਤਕਰੀਬਨ 27 ਵੋਟਾਂ ਤੇ ਹੀ ਹਾਰੇ ਸੀ, ਜਿੱਤ ਹੀ ਹੋਈ ਸੀ, ਉਹ ਵੀ ਹੇਰਾਫੇਰੀ ਹੋਣ ਨਾਲ ਉਹ ਰਹਿ ਗਏ ਸੀ। ਦੂਜੀ ਵਾਰੀ ਸਰਕਾਰ ਨੇ ਵਾਰਡ ਬਦਲਤਾ ਸੀ, ਇਸ ਕਰਕੇ ਕਾਮਯਾਬੀ ਨਹੀਂ ਮਿਲੀ। ਤੇ ਮੈਂ ਯਕੀਨ ਦਿਵਾਉਣਾ ਕਿ ਬੀਬੀ ਮਨਜੀਤ ਕੌਰ ਦੀ ਸਰੋਏ ਦੀ ਅਗਵਾਈ ਵਿੱਚ ਹਲਕਾ ਦੱਖਣੀ ਵਿੱਚ ਬਾਬਾ ਜੀ ਨੂੰ ਪੂਰੀ ਮਦਦ ਕਰਾਂਗੇ। ਆਉਣ ਵਾਲੇ MLA Bawa ਜੀ ਹੋਣਗੇ ਤੇ ਬੀਬੀ ਮਨਜੀਤ ਕੌਰ ਜੀ ਸਰੋਏ, ਜਿਨ੍ਹਾਂ ਦੀ ਕਿ 7-8 ਸਾਲ ਤੋਂ ਲਗਾਤਾਰ ਨਿਸ਼ਕਾਮ ਸੇਵਾ ਕਰ ਰਹੇ ਆ। ਜੇਕਰ ਪਾਣੀ ਦੀ ਸਮੱਸਿਆ ਆਉਂਦੀ ਆ, ਆਧਾਰ ਕਾਰਡ, PAN card ਤੇ ਹੋਰ ਵੀ ਸਾਰੇ ਮੈਡੀਕਲ ਕੈਂਪ ਲਾਉਂਦੇ ਆ ਤੇ ਬੀਬੀਆਂ ਦੇ ਵੀ ਕੁਝ ਕੋਈ ਆਪਣੇ ਸਿਲਾਈ ਸੈਂਟਰ ਦਾ ਉਹਦੇ ਵੀ ਕੈਂਪ ਲਾਉਂਦੇ ਆ। ਤੇ ਮਤਲਬ ਕਹਿਣ ਤੋਂ ਹਰ ਸਮੇਂ ਕੋਈ ਨਾ ਕੋਈ ਗਤੀਵਿਧੀ ਇਹਨਾਂ ਦੇ ਦਫ਼ਤਰ ਤੋਂ ਚੱਲਦੀਆਂ ਰਹਿੰਦੀਆਂ ਨੇ। ਤੇ ਬਾਬਾ ਜੀ ਨੂੰ ਮੈਂ ਯਕੀਨ ਦਿਵਾਉਣਾ ਕਿ ਤੁਹਾਨੂੰ ਅਸੀਂ ਇਸ ਹਲਕੇ ਤੋਂ MLA ਬਣਾ ਕੇ ਜ਼ਰੂਰ ਭੇਜਾਂਗੇ। ਬਹੁਤ ਬਹੁਤ।
ਅੱਜ ਅਸੀਂ ਇੱਥੇ ਸਾਡੇ ਹਲਕਾ ਦੱਖਣੀ ਦੇ ਵਿੱਚ ਜੋ ਬਾਬਾ ਜੀ ਨੇ ਉਪਰਾਲਾ ਕੀਤਾ, ਸਾਡੀ ਭੈਣ ਜੀ ਮਨਜੀਤ ਕੌਰ ਸਰੋਇਆ ਜੀ, ਇਹਨਾਂ ਨੇ ਇੱਥੇ ਜੋ ਇਕੱਠ ਰੱਖਿਆ, ਮੈਂ ਇਹਨਾਂ ਸਾਰਿਆਂ ਦਾ, ਜਿੰਨੇ ਵੀ ਇੱਥੇ ਚੱਲ ਕੇ ਆਏ ਨੇ, ਸਾਰਿਆਂ ਦੇ ਮੈਂ ਬਹੁਤ ਆਪਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਮੈਨੂੰ ਸੱਦ ਕੇ ਇੱਥੇ ਜੋ ਮਾਣ ਦਿੱਤਾ ਅੱਜ, ਕਿਉਂਕਿ ਬਾਬਾ ਜੀ ਨੂੰ ਹਾਈ ਕਮਾਂਡ ਦਾ ਹੁਕਮ ਲੱਗਿਆ ਸੀ, ਇਹ ਇੱਥੇ ਮਿਹਨਤ ਕਰ ਰਹੇ ਨੇ। ਹਾਈ ਕਮਾਂਡ ਦੀ ਮਿਹਨਤ, ਚਲੋ ਜੋ ਹੁਕਮ ਲਾਇਆ ਉਹਦੇ ਉੱਤੇ ਮੈਂ ਵੀ ਇਹਨਾਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਬਈ ਜਿੰਨਾ ਇਹ ਬਾਬਾ ਜੀ ਮਿਹਨਤ ਕਰਦੇ ਨੇ ਔਰ ਜਿੰਨੀ ਇਹਨਾਂ ਨੇ, ਮੈਨੂੰ ਲੱਗਦਾ 92 ਤੋਂ ਲੱਗੇ ਹੋਏ ਨੇ। ਪਹਿਲਾਂ 93 ਚੇਅਰਮੈਨ ਬਣੇ, ਫਿਰ ਉਸ ਤੋਂ ਬਾਅਦ ਜਦੋਂ ਸਰਕਾਰ ਦੁਬਾਰਾ ਸਾਡੀ ਬਣੀ 2002 ਦੇ ਵਿੱਚ, ਫਿਰ ਇਹ ਹਾਊਸਫੈਡ ਦੇ ਚੇਅਰਮੈਨ ਬਣੇ। ਹੁਣ ਪਿਛਲੀ ਸਰਕਾਰ 'ਚ ਵੀ ਇਹ ਚੇਅਰਮੈਨ ਰਹੇ ਨੇ। ਪਰ ਇਹਨਾਂ ਦੀ ਤਮੰਨਾ ਸੀ ਵੀ ਕਿਸੇ ਹਲਕੇ ਤੋਂ ਮੈਂ ਇਲੈਕਸ਼ਨ ਲੜਾਂ, ਪਰ ਅਸੀਂ ਐਤਕੀ ਹਾਈ ਕਮਾਂਡ ਨਾਲ ਗੱਲ ਕਰਕੇ ਜੋ ਵੀ ਹੈ, ਕਿਉਂਕਿ ਅੱਜ ਮੈਂ ਇੱਥੇ ਆਇਆ ਔਰ ਵਿਸ਼ਵਾਸ ਵੀ ਦਵਾਉਂਦਾ ਹਲਕੇ ਦੇ ਲੋਕਾਂ ਨੂੰ ਵੀ ਅਸੀਂ ਪੂਰਾ ਆਪਦੇ ਬੰਨੀਓ ਪੂਰਾ ਜ਼ੋਰ ਲਾਵਾਂਗੇ ਕਿ ਬਾਬਾ ਜੀ ਨੂੰ ਇੱਥੇ ਦੀ ਟਿਕਟ ਮਿਲੇ ਔਰ ਪਰਮਾਤਮਾ ਕਰੇ। ਔਰ ਕਿਉਂਕਿ ਇਹਨਾਂ ਦੇ ਜੋ ਦਿਲ 'ਚ ਇਹਨਾਂ ਦੇ ਜਜ਼ਬਾ, ਜੋ ਇਹ ਕਰਨਾ ਚਾਹੁੰਦੇ ਆ ਲੋਕਾਂ ਦੀ ਖਾਤਰ, ਉਹ ਮੈਂ ਕਿਸੇ ਲੀਡਰ ਦੇ ਵਿੱਚ ਨਹੀਂ ਦੇਖਿਆ। ਇਹ ਨਹੀਂ ਵੀ ਮੇਰੇ ਦੋਸਤ ਨੇ ਇਹ, ਸਾਡੀ ਪਿਛਲੀ ਤਕਰੀਬਨ 30 ਸਾਲ ਤੋਂ, 35 ਸਾਲ ਤੋਂ ਅਸੀਂ ਦੋਸਤ ਹਾਂ, ਪਰ ਇਹ ਜਿਹੋ ਜਿਹੇ ਅੰਦਰੋਂ ਨੇ ਉਹੋ ਜਿਹੇ ਬਾਹਰੋਂ ਨੇ, ਕਹਿਣੀ ਤੇ ਕਰਨੀ ਦੇ ਇੱਕ ਨੇ। ਕਿਉਂਕਿ 30 ਸਾਲ ਤੋਂ ਧੀਆਂ ਦੀਆਂ ਲੋਹੜੀਆਂ ਦੇ ਮੇਲੇ ਲਾਉਣੇ, ਲੋਕ ਸਮਾਜ ਦੇ ਕੰਮ ਕਰਨੇ, ਬਾਬਾ ਬੰਦਾ ਸਿੰਘ ਬਹਾਦਰ ਨੂੰ ਯਾਦ ਕਰਨਾ, ਅਮਰੀਕਾ ਵੀ ਜਾਂਦੇ ਨੇ ਸਾਡੇ ਕੋਲ, ਉੱਥੇ ਬਾਬਾ ਜੀ ਦਾ ਨਾਂ ਲੈਂਦੇ ਨੇ। ਇਹ ਇਕੱਲਾ ਕਾਂਗਰਸ ਪਾਰਟੀ ਦਾ ਕੰਮ ਨਹੀਂ ਕਰਦੇ, ਸਮਾਜ ਸੇਵਾ ਦਾ ਬਹੁਤ ਵੱਡਾ ਕੰਮ ਕਰਦੇ ਆ। ਔਰ 24 ਘੰਟੇ ਸੱਤੇ ਦਿਨ ਲੱਗੇ ਰਹਿੰਦੇ ਨੇ। ਇਹ ਨਹੀਂ ਹੈ ਵੀ ਕਈ ਬੰਦੇ ਤਾਂ ਇਲੈਕਸ਼ਨ ਵੇਲੇ ਹੀ ਬਾਹਰ ਨਿਕਲਦੇ ਨੇ, ਪਰ ਇਹਨਾਂ ਨੂੰ ਇਲੈਕਸ਼ਨਾਂ ਨਾਲ ਕੋਈ ਮਤਲਬ ਨਹੀਂ ਹੁੰਦਾ। ਇਹ ਸਮਾਜ ਦੀ ਦਿਨ ਪਰ ਰਾਤ ਜਦੋਂ ਮਰਜ਼ੀ ਇਹਨਾਂ ਦਾ ਗੇਟ ਦਰਵਾਜ਼ੇ ਖੁੱਲ੍ਹੇ ਹੁੰਦੇ, ਜਦੋਂ ਮਰਜ਼ੀ ਕੋਈ ਚਲੇ ਜਾਵੇ। ਇਸ ਕਰਕੇ ਅਸੀਂ ਵੀ ਇਹਨਾਂ ਦੇ ਨਾਲ ਆ। ਮੈਂ ਅਜੇ ਕਾਂਗਰਸ ਪ੍ਰਧਾਨ ਅਮਰੀਕਾ ਦਾ, Punjab Chapter ਦਾ, ਪੂਰੀ ਸਪੋਰਟ ਆ ਬਾਬਾ ਜੀ ਨੂੰ। ਔਰ ਬਾਕੀ ਅਸੀਂ ਦੁਬਾਰਾ ਫੇਰ ਇੱਥੇ ਜਿੰਨੇ ਵੀ ਇੱਥੇ ਧੰਨਵਾਦ ਕਰਦੇ ਸਾਡੀ ਭੈਣ ਜੀ ਮਨਜੀਤ ਕੌਰ ਸਰੋਇਆ ਜੀ ਦਾ ਵੀ ਜਿਨ੍ਹਾਂ ਨੇ ਇੱਥੇ ਅੱਜ ਇੱਕ ਸ਼ੋਰਟ ਨੋਟਿਸ 'ਤੇ ਇੰਨੇ ਬੰਦਿਆਂ ਨੂੰ ਇਕੱਠੇ ਕਰਕੇ ਸਾਡਾ ਸਨਮਾਨ ਕੀਤਾ, ਧੰਨਵਾਦ ਜੀ। ਬਾਕੀ ਬਾਬਾ ਜੀ ਨੇ ਇਹ ਸਰਕਾਰ ਬਾਰੇ ਵੀ ਤੇ ਬੀਜੇਪੀ ਬਾਰੇ ਵੀ ਸਾਰਾ ਕੁਝ ਦੱਸਿਆ। ਤੁਹਾਨੂੰ ਪਤਾ ਵੀ ਅੱਜ ਜਿਹੜੀ ਅੱਜ ਦੀ ਇਹ ਸਰਕਾਰ ਆ, ਪੰਜਾਬ ਸਰਕਾਰ ਆ, ਇਹ ਤਾਂ ਇੱਕ ਝੂਠੀ ਸਰਕਾਰ ਆ, ਕਿਉਂਕਿ ਇਹ ਤਾਂ ਸਿਰਫ ਪਾਣੀ ਦਾ ਬੁੱਲ ਬੁਲਾਈ ਆ। ਕਿਉਂਕਿ ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਲੱਗ ਹੀ ਜਾਣਾ ਵੀ ਇਹ ਜਿਹੜੇ ਇਹਨਾਂ ਦੇ ਜਿੰਨੇ ਵੀ ਲੀਡਰ ਨੇ, ਮੈਨੂੰ ਨਹੀਂ ਲੱਗਦਾ ਜਿਹੜੇ 70% ਲੀਡਰ ਨੇ ਵੀ ਇਹ ਮੁੜ ਕੇ ਸਰਪੰਚੀ ਦੀ ਇਲੈਕਸ਼ਨ ਵੀ ਜਿੱਤ ਸਕਣਗੇ, ਕਿਉਂਕਿ ਇਹਨਾਂ ਦੀ ਜੋ ਕਾਰਗੁਜ਼ਾਰੀ ਤੇ ਬਹੁਤ ਮਾੜੀ ਹਾਲਤ ਆ। ਬਾਕੀ ਜਨਤਾ ਦੇ ਹੱਥ ਆ ਕਿ ਜਦੋਂ ਇੱਥੇ ਵੀ ਜਦੋਂ ਕੋਈ ਵੀ ਸਰਕਾਰ ਕੰਮ ਕਰਦੀ ਆ, ਨੰਬਰ ਉਹਨੇ ਦੇਣੇ ਹੁੰਦੇ ਆ। ਕੋਈ ਲੋਕ ਹੁਣ ਅੱਕੇ ਪਏ ਨੇ ਤੇ ਬਾਕੀ ਸਮੇਂ ਦੀ ਉਡੀਕ ਕਰ ਰਹੇ ਨੇ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਹਾਂ। ਧੰਨਵਾਦ ਜੀ।
ਜੀ ਬਾਬਾ ਜੀ, ਅੱਜ ਤੁਸੀਂ ਪਹੁੰਚੇ ਹੋ ਇੱਧਰ।
ਅੱਜ ਸਾਡੇ ਵਿੱਚ ਇੰਡੀਅਨ ਓਵਰਸੀਜ਼ ਕਾਂਗਰਸ ਦੇ ਅਮਰੀਕਾ ਦੇ Punjab Chapter ਦੇ ਪ੍ਰਧਾਨ ਗੁਰਮੀਤ ਸਿੰਘ ਗਿੱਲ ਆਏ ਨੇ, ਉਹਨਾਂ ਦੇ ਸਨਮਾਨ ਦੇ ਵਿੱਚ ਹਲਕਾ ਦੱਖਣੀ ਦੇ ਵਿੱਚ ਸਾਡੇ ਸਤਿਕਾਰਯੋਗ ਭੈਣ ਜੀ ਬੀਬੀ ਮਨਜੀਤ ਕੌਰ ਸਰੋਏ ਨੇ ਇੱਕ ਸਨਮਾਨ ਦਾ ਸਮਾਗਮ ਆਯੋਜਿਤ ਕੀਤਾ ਅਤੇ ਸਮਾਜਿਕ ਅਤੇ ਸਿਆਸੀ ਵਿਚਾਰਾਂ ਹੋਈਆਂ ਨੇ, ਕਿਉਂਕਿ ਇਹ ਜੋ ਸਮਾਂ ਚੱਲ ਰਿਹਾ ਇੱਕ ਪਰਿਵਰਤਨ ਦਾ ਸਮਾਂ ਚੱਲ ਰਿਹਾ, ਚੇਂਜ ਦਾ ਸਮਾਂ ਚੱਲ ਰਿਹਾ, ਕਿਉਂਕਿ ਇਹ ਗੁਰਮੀਤ ਸਿੰਘ ਗਿੱਲ ਜਿੱਥੇ ਉੱਥੇ ਕਾਂਗਰਸ ਦਾ ਝੰਡਾ ਚੁੱਕਦੇ ਨੇ, ਇਹ ਹਮੇਸ਼ਾ ਪਿਛਲੀਆਂ ਚੋਣਾਂ ਦੇ ਵਿੱਚ ਵੀ ਇੱਥੇ ਲਿਆ ਕੇ ਬੱਸਾਂ ਚਲਾਈਆਂ ਅਤੇ ਹੁਣ ਵੀ ਉਸੇ ਸੋਚ ਨਾਲ ਇਹ ਇਹਨਾਂ ਦੀਆਂ ਮੀਟਿੰਗਾਂ ਉਹ ਦੂਸਰੇ ਪ੍ਰਾਂਤਾਂ ਦੇ ਵਿੱਚ ਕਰਦੇ ਆ ਰਹੇ ਨੇ ਤੇ ਅੱਜ ਸਾਡੇ ਵਿੱਚ ਆਏ ਨੇ। ਜਿੱਥੇ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ, ਉੱਥੇ ਅੱਜ ਦੀ ਸਰਕਾਰ ਜਿਹੜੀ ਕਿ ਮੈਂ ਸਮਝਦਾ ਚਾਹੇ ਉਹ ਪੰਜਾਬ ਦਾ ਕਿਸਾਨ ਹੈ, ਵਪਾਰੀ ਹੈ, ਕਾਰਖਾਨੇਦਾਰ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਦੁਕਾਨਦਾਰ ਹੈ, ਯੂਥ ਹੈ, ਸਾਰੇ ਵਰਗਾਂ ਨੂੰ ਗੁੰਮਰਾਹ ਕਰ ਰਹੀ ਹੈ। ਸਾਡੀਆਂ ਭੈਣਾਂ ਨੂੰ, ਬੇਟੀਆਂ ਨੂੰ, ਮਾਤਾਵਾਂ ਨੂੰ ਗੁੰਮਰਾਹ ਕਰ ਰਹੀ ਹੈ ਕਿ ਜੀ ਤੁਹਾਡੇ ਲਈ ਅਸੀਂ 1000 ਰੁਪਇਆ ਦੇਵਾਂਗੇ। ਜੋ ਵੀ ਇਹਨਾਂ ਲੋਕਾਂ ਨੇ ਮੈਂ ਸਮਝਦਾ ਕੀਤਾ, ਅੱਜ ਇਹਨਾਂ ਲੋਕਾਂ ਤੋਂ ਸਾਰੇ ਲੋਕ ਪਰੇਸ਼ਾਨ ਨੇ, ਤੰਗ ਨੇ। ਤੇ ਅੱਜ ਜਿਹੜਾ ਭਾਜਪਾ ਦੇ ਲੋਕ ਨੇ, ਅੱਜ ਉਹ ਲੋਕਾਂ ਨੇ ਜੋ ਸਮਾਜ ਦੀਆਂ ਵੰਡੀਆਂ ਪਾਉਣ ਲੱਗੇ ਹੋਏ ਨੇ, ਅੱਜ ਉਹਨਾਂ ਲੋਕਾਂ ਤੋਂ ਦੇਸ਼ ਨੂੰ, ਸਮਾਜ ਨੂੰ ਬਚਾਉਣ ਦੀ ਲੋੜ ਹੈ। ਅੱਜ ਮੈਂ ਸਮਝਦਾ ਅੱਜ ਇੱਥੋਂ ਤੱਕ ਕਿ ਭਾਜਪਾ ਵਾਲਿਆਂ ਦੀ ਸਰਕਾਰ ਨੇ ਤਾਂ ਜਿਹੜਾ ਸਾਡੇ ਸੀਨੀਅਰ ਸਿਟੀਜ਼ਨ ਦੇ ਲਈ ਰੇਲਵੇ ਦੇ ਵਿੱਚ 50% ਛੋਟ ਸੀ, ਉਹ ਵੀ ਖਤਮ ਕਰਤੀ। ਅੱਜ ਉਹਨਾਂ ਲੋਕਾਂ ਨੇ, ਅੱਜ ਮੈਂ ਸਮਝਦਾ ਆਹ ਜਿਹੜੀ ਮਨਰੇਗਾ ਸਕੀਮ ਹੈ, ਮਨਰੇਗਾ ਮਹਾਤਮਾ ਗਾਂਧੀ ਦੀ ਸੋਚ ਅਤੇ ਭਾਵਨਾਵਾਂ ਦੀ ਤਰਜਮਾਨੀ ਕਰਦੀ ਸੀ ਕਿ ਆਮ ਲੋਕ, ਆਮ ਕਿਰਤੀ ਲੋਕ, ਕੋਈ ਭੁੱਖੇ ਪੇਟ ਨਾ ਸੋਵੇ। ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਨੇ ਇੱਕ ਐਸੀ ਸਕੀਮ ਬਣਾਈ ਮਨਰੇਗਾ, ਮਹਾਤਮਾ ਗਾਂਧੀ ਜੀ ਦੀ ਭਾਵਨਾ ਦੀ, ਉਹਨਾਂ ਦੀ ਸੋਚ ਦੇ ਮੁਤਾਬਕ ਕਿ ਹਰ ਇੱਕ ਇਨਸਾਨ ਨੂੰ 100 ਦਿਨ ਸਾਲ ਦੇ ਵਿੱਚ ਕੰਮ ਮਿਲੇ ਅਤੇ ਉਹਦੇ ਵਿੱਚ ਸਿਰਫ 10% ਸਟੇਟ ਗਵਰਨਮੈਂਟ ਪਾਉਂਦੀ ਸੀ, 90% ਸੈਂਟਰ ਗਵਰਨਮੈਂਟ ਦਾ ਹਿੱਸਾ ਹੁੰਦਾ ਸੀ। ਤੇ ਅੱਜ ਇਹਨਾਂ ਨੇ 60-40 ਦੀ ਅਨੁਪਾਤ ਕਰਤੀ। ਅੱਗੇ ਜਿਹੜੇ ਕੰਮ ਹੁੰਦੇ ਸੀ ਪਿੰਡ ਦੀ ਪੰਚਾਇਤ ਦੇ, ਪਿੰਡ ਦੇ, ਉਹਨਾਂ ਦੀ ਮਰਜ਼ੀ ਮੁਤਾਬਕ ਹੁੰਦੇ ਸੀ। ਅੱਜ ਇਹ ਕਹਿੰਦੇ ਆ ਅਸੀਂ ਦਿੱਲੀ ਵਾਲੇ ਆਪਦੀ ਮਰਜ਼ੀ ਨਾਲ ਦੱਸਾਂਗੇ ਕਦੋਂ ਕੰਮ ਕਰਨਾ, ਕਦੋਂ ਨਹੀਂ ਕਰਨਾ, ਕਿਉਂਕਿ ਇੱਕ ਲੋਕ ਕੰਮ ਕਰਾਉਣਗੇ ਚੋਣਾਂ ਵੇਲੇ, ਕਿਉਂਕਿ ਜਦ ਇਹਨਾਂ ਨੂੰ ਚੋਣਾਂ, ਇਹਨਾਂ ਨੂੰ ਵੋਟਾਂ ਚਾਹੀਦੀਆਂ, ਉਦੋਂ ਮਨਰੇਗਾ, ਉਦੋਂ ਜੋ ਅੱਜ ਮੈਂ ਸਮਝਦਾ ਵੀ ਰਾਮ ਕਾ ਨਾਮ ਬਦਨਾਮ ਨਾ ਕਰੋ ਭਾਜਪਾ ਵਾਲਿਓ, ਅੱਜ ਤੁਸੀਂ ਰਾਮ ਦਾ ਨਾਮ ਵੀ ਬਦਨਾਮ ਕਰਨ ਲੱਗੇ ਹੋਏ ਹੋ। ਤੇ ਜੋ ਅੱਜ ਦੇਸ਼ ਦੇ ਅੰਦਰ ਮੈਂ ਸਮਝਦਾ ਅਸਥਿਰਤਾ ਪੈਦਾ ਕੀਤੀ, ਅੱਜ ਦੇਸ਼ ਨੂੰ ਵੰਡ ਰਹੇ ਨੇ, ਇਹਨਾਂ ਲੋਕਾਂ ਤੋਂ ਸਮਾਜ ਨੂੰ, ਪੰਜਾਬ ਨੂੰ, ਦੇਸ਼ ਨੂੰ ਬਚਾਉਣ ਦੀ ਲੋੜ ਹੈ।
ਇੱਧਰ।